ਸਮਾਨ ਖਰੀਦਣਾ ਘਰ ਲਈ ਬੜਾ ਸ਼ੁਭ ਮੰਨਿਆ ਜਾਂਦਾ ਹੈ। ਜ਼ਰੂਰੀ ਹੈ ਕਿ ਬਰਤਨ ਖਰੀਦਣੇ, ਖਾਸ ਤੌਰ ਤੇ ਪਿੱਤਲ ਦਾ ਬਰਤਨ ਖਰੀਦਣਾ ਬੜਾ ਸ਼ੁਭ ਮੰਨਿਆ ਜਾਂਦਾ। ਸੋਨਾ ਚਾਂਦੀ ਖਰੀਦਣਾ, ਭਾਵੇਂ ਅਸਮਾਨ ਨੂੰ ਛੂਹ ਰਿਹਾ ਹਰ ਚੀਜ਼ ਦੇ, ਆਪਾਂ ਕਹਿ ਦਿੰਦੇ ਹਾਂ ਕਿ ਰੇਟ, ਪਰ ਫਿਰ ਵੀ ਛੋਟੀ ਤੋਂ ਛੋਟੀ ਚੀਜ਼ ਖਰੀਦੋ। ਪਰ ਜ਼ਰੂਰੀ ਕੀ ਹੈ ਕਿ ਅਗਰ ਤੁਸੀਂ ਭਾਂਡਾ ਖਰੀਦਦੇ ਹੋ, ਕੋਈ ਵੀ ਨਵਾਂ ਭਾਂਡਾ ਲੈ ਕੇ ਆਉਂਦੇ ਹੋ, ਤਾਂ ਉਹਨੂੰ ਘਰ ਦੇ ਵਿੱਚ ਚੌਲਾਂ ਨਾਲ ਭਰ ਕੇ ਜ਼ਰੂਰ ਰੱਖੋ ਇੱਕ ਦਿਨ ਦੇ ਲਈ। ਤੇ ਜਦੋਂ ਤੁਸੀਂ ਲక్ష్ਮੀ ਪੂਜਾ ਕਰਦੇ ਹੋ ਤਾਂ ਉਸ ਟਾਈਮ ਤੇ ਉਹ ਨਵਾਂ ਖਰੀਦਿਆ ਭਾਂਡਾ ਤੇ ਉਸ ਵਿੱਚ ਪਾਏ ਹੋਏ ਚੌਲ, ਚੌਲ ਸ਼ੁੱਕਰ ਦੇ ਕਾਰਕ ਹੁੰਦੇ ਆ ਤੇ ਲక్ష్ਮੀ ਵੀ ਸ਼ੁੱਕਰ ਦੀ ਕਾਰਕ ਹੈ। ਹਰ ਚੀਜ਼ ਲੌਜਿਕ ਨਾਲ ਜੁੜੀ ਹੋਈ ਹੈ, ਹਨਾ, ਜਿੱਦਾਂ ਆਪਾਂ ਕਹਿੰਦੇ ਆ। ਤਾਂ ਤੁਸੀਂ ਕੋਈ ਵੀ ਬਰਤਨ ਖਰੀਦੋ, ਜਿੰਨੀ ਤੁਹਾਡੀ, ਇਹ ਨਹੀਂ ਕਿ ਜ਼ਰੂਰੀ ਕਿ ਸੋਨਾ ਹੀ ਖਰੀਦਣਾ ਹੈ, ਚਾਂਦੀ ਖਰੀਦਣੀ ਹੈ, ਹਨਾ। ਤਾਂ ਚਾਂਦੀ ਦਾ ਤੁਸੀਂ ਛੋਟਾ ਜਿਹਾ ਟੁਕੜਾ ਖਰੀਦ ਸਕਦੇ ਹੋ, ਸਿੱਕਾ ਖਰੀਦ ਸਕਦੇ ਹੋ, ਜਿੰਨੀ ਕੁ ਆਪਣੀ ਜੇਬ ਇਜਾਜ਼ਤ ਦੇ ਰਹੀ ਆ। ਤਾਂ ਸੋਨਾ ਚਾਂਦੀ ਖਰੀਦਣਾ, ਬਰਤਨ ਖਰੀਦਣੇ, ਚੌਲ ਖਰੀਦਣੇ, ਚੀਨੀ ਖਰੀਦਣੀ ਬਹੁਤ ਹੀ ਸ਼ੁਭ ਮੰਨੀ ਜਾਂਦੀ ਹੈ ਤੇ ਉਹ ਪੂਜਾ ਸਥਾਨ 'ਚ ਵੀ ਰੱਖਣੀ ਚਾਹੀਦੀ ਹੈ। ਚਿੱਟੀ ਬਰਫੀ ਜ਼ਰੂਰ ਖਰੀਦਣੀ ਚਾਹੀਦੀ ਹੈ। ਬਰਫੀ ਵੀ ਸ਼ੁੱਕਰ ਦੀ ਕਾਰਕ ਹੈ। ਤਾਂ ਕੇਸਰ ਜ਼ਰੂਰ ਲੈ ਕੇ ਆਉਣਾ ਚਾਹੀਦਾ, ਕੇਸਰ ਵਾਲੀ ਖੀਰ ਜ਼ਰੂਰ ਬਣਾਉਣੀ ਚਾਹੀਦੀ ਹੈ। ਬਸ ਲక్ష్ਮੀ ਨੂੰ ਬੁਲਾਉਣਾ, ਇੱਕ ਐਨਰਜੀ ਬਹੁਤ ਸ਼ੁਭ ਰੱਖੋ, ਤਾਂ ਉਹ ਚੀਜ਼ਾਂ ਖਰੀਦ ਕੇ ਆਪਣੇ ਘਰ ਲੈ ਕੇ।